गांव अमरोह की गौशाला में चोरी करते चोरों को गांव निवासियों ने पकड़कर किया पुलिस के हवाले। तलवाड़ा बता दे कि ब्लॉक तलवाड़ा के गांव अमरोह में गौशाला में चोरी करते हुए चोरों को गांव निवासियों ने पकड़कर किया पुलिस के हवाले कर दिया। चोर गर्मी का फायदा उठाते हुए चोरों ने गौशाला में चारा कुतरने वाले इंजन को चुराने की कोशिश की। उन्होंने बताया कि अमरोह में बनी गौशाला में चारा कुतरने वाले इंजन को उखाड़ कर ले जाने की कोशिश कर रहे थे। जोर जोर से आवाज आने पर हमने जाकर देखा कि जे लोग इंजन को निकलने का प्रयास कर रहे थे तो हमने शोर मचाकर मोहल्ला निवासियों को इकट्ठा करके चोरों को पकड़कर पुलिस के हवाले कर दिया।
ਸਤਿ ਸ਼੍ਰੀ ਅਕਾਲ।
ਸਰ, ਅਸੀਂ 11 ਕੁ ਵਜੇ ਸੁੱਤੇ ਹੈ ਅਤੇ ਰਾਤ ਨੂੰ ਪਤਾ ਨਹੀਂ ਮਤਲਬ ਵੀ ਕਿਸ ਟਾਈਮ ਆਏ ਸਾਨੂੰ।
ਹਾਂਜੀ।
ਅਸੀਂ ਅੱਗੇ ਰਾਤ ਨੂੰ ਕਾਫੀ ਵਾਰੀ ਜਾਗਦੇ ਹੁੰਦੇ ਸੀ, ਪਰ ਉਸ ਦਿਨ ਸਾਨੂੰ ਰਾਤ ਨੂੰ ਕੋਈ ਜਾਗ ਨਹੀਂ ਆਈ ਵੀ ਜਿੱਦਾਂ ਕਿ ਸੰਦੇ ਸਪਰੇਅ ਮਾਰੀ ਔਰ ਸਵੇਰੇ ਸਾਡੇ ਸਿਰ ਨਾ ਬਹੁਤ ਭਾਰੇ ਭਾਰੇ ਤਾਂ ਉਲਟੀ ਆਉਣ ਦੀ ਹੀ ਇੱਦਾਂ ਮਨ ਕਰਦਾ ਸੀ। ਅਤੇ ਸਵੇਰੇ ਉੱਠੇ ਅਤੇ ਸਵੇਰੇ ਸਭ ਤੋਂ ਪਹਿਲੇ ਘਰ ਵਾਲੀ ਉੱਠੀ, ਉਹਨੇ ਦੇਖਿਆ ਤਾਂ ਦਰਵਾਜ਼ਾ ਤਾਂ ਕੱਪੜੇ ਸਾਰਾ ਅਲਮਾਰੀ ਅਲਮੂਰੀ ਸਾਰਾ ਖੁੱਲ੍ਹਿਆ ਵੀ। ਰਾਤ ਅਸੀਂ ਤਾਂ ਚਾਬੀ ਜਿਹੜੀ ਹੈਗੀ ਆਪਣੇ ਲੋਕ ਦੀ ਅਲਮਾਰੀ ਦੀ ਬੰਦ ਕਰਕੇ ਸਿਰਹਾਣੇ ਰੱਖੀ ਸੀ, ਤਾਂ ਸਿਰਹਾਣੇ ਤੋਂ ਵੀ ਚਾਬੀ ਚੱਕ ਕੇ ਔਰ ਕੈਸ਼ ਜਿਹੜਾ ਚੱਕ ਕੇ ਉਹ ਸਾਰਾ ਕੱਪੜਾ ਫਰੋਲ ਕੇ ਲੈ ਗਏ।
ਹੂੰ। ਉਹ ਕਿੰਨਾ ਕੁ ਕੈਸ਼ ਸੀਗਾ ਤੁਹਾਡਾ ਉਦੋਂ?
ਸਰ, ਟੋਟਲ 15,000 ਅਤੇ ਪਲੱਸ ਘਰ ਵਾਲੀ ਦੇ ਵੀ ਸੀਗੇ ਆਪਣਾ ਖਰਚਾ ਜਿਹੜਾ।
ਠੀਕ। ਹਾਂਜੀ, ਕੀ ਨਾਂ ਤੁਹਾਡਾ ਜੀ?
ਹਾਂਜੀ ਜੀ।
ਕਦੋਂ ਹੋਈ ਸੀ? ਕਿੰਨੇ ਕੁ ਦਿਨ ਹੋ ਗਏ? ਕੀ ਕੀ ਲੈ ਗਏ?
ਹੋਈ 10-12 ਦਿਨ ਹੁਣ ਤਾਂ।
ਕੀ ਕੀ ਚੋਰੀ ਹੋ ਗਿਆ ਸੀ? ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ?
ਅਸੀਂ ਤਾਂ ਪੇਕਿਆਂ ਦੇ, ਸਾਡੇ ਗੁਆਂਢੀਆਂ ਨੇ ਦੱਸਿਆ ਸਾਨੂੰ।
ਜਦੋਂ ਘਰ ਆ ਕੇ ਦੇਖਿਆ ਤੇ ਕੀ ਕੀ?
ਤੇ ਹਾਂਜੀ, ਖਲਾਰਾ ਬੜਾ ਪਿਆ, ਸਮਾਨ ਵੀ ਲਿੱਤਿਆ ਉਹਨਾਂ ਨੇ। ਅੱਛੀ ਪੰਜੇਬਾਂ ਹੀਆਂ, ਪੈਸੇ ਪੂਸੇ ਬੱਚਿਆਂ ਦੇ ਤੇ ਹੋਰ ਬਾਕੀ ਸਮਾਨ ਆ ਉਹ ਵੀ ਭਾਜੀ 50,000 ਰੁਪਏ ਦਾ ਹੋਈ ਗਿਆ ਨੁਕਸਾਨ।
ਹੂੰ। ਨਾ ਜੀ।
ਪ੍ਰਵੀਨ ਸਿੰਘ।
ਸਰ, ਜਿਹੜੀ ਚੋਰੀ ਹੋਈ ਸੀ ਤੁਹਾਡੇ ਵੀ ਇੱਥੇ ਹੋਈ ਚੋਰੀ ਨਾ ਜਦੋਂ?
ਹਾਂਜੀ, ਆ ਸਾਡੇ ਤਾਏ ਉਹਨਾਂ ਦੇ ਘਰ ਹੋਈ ਸੀ। ਉਹ ਜਾਣੀ ਕਿ ਆਪਣੇ ਨੂੰਹ ਪੁੱਤ ਕੋਲ ਗਏ ਇੱਥੇ ਰਹਿੰਦੇ ਸੀ, ਮਹੀਨਾ ਕੁ ਹੋਇਆ ਉਹਨਾਂ ਨੂੰ ਗਿਆਂ ਨੂੰ। ਤਾਂ ਉਹਨਾਂ ਦਾ ਉਹ ਫਿਰ ਚਾਬੀ ਸਾਡੇ ਕੋਲ ਤੀਆਂ ਅਤੇ ਅਸੀਂ ਜਾ ਕੇ ਜਿਵੇਂ ਸ਼ਾਮ ਨੂੰ ਲਾਈਟ ਜਗਾ ਦੇਣੀ, ਦਿਨੇ ਬੰਦ ਕਰ ਦੇਣੀ। ਇੱਕ ਦਿਨ ਜਾਏ ਨਹੀਂ ਹੋਇਆ ਲਾਈਟ ਬੰਦ ਕਰਨ, ਫਿਰ ਦੂਏ ਦਿਨ ਜਾਏ ਹੋਇਆ ਫਿਰ ਦਿਨੇ। ਤਾਂ ਮੈਂ ਜਿਸ ਖੋਲ੍ਹ ਕੇ ਦੇਖਿਆ ਤਾਂ ਅੱਗੇ ਜਾਂਦੇ ਜਾਂਦੇ ਦਰਵਾਜ਼ੇ ਖੁੱਲ੍ਹੇ ਸੀਗੇ ਉਹਨਾਂ ਦੇ, ਇਹ ਤਾਲੇ ਟੁੱਟੇ ਸੀ, ਕੁੰਡੇ ਕਾਂਡੇ ਕੁਛ ਨਹੀਂ ਨਾਲ ਸੀਗਾ।
ਤਾਂ ਫਿਰ ਮੈਂ ਨਾਲ ਦੇ ਤਾਏ ਦਾ ਮੁੰਡਾ ਲਿੱਤਾ ਨਾਲ, ਉਸੇ ਵੇਲੇ ਦਰਵਾਜ਼ੇ ਖੁੱਲ੍ਹੇ ਦੇਖੇ। ਤਾਂ ਫਿਰ ਅਸੀਂ ਅੰਦਰ ਗਏ ਤਾਂ ਦੇਖਿਆ ਉਹਨਾਂ ਦੀ ਪੇਟੀਆਂ ਵੀ ਖੁੱਲ੍ਹੀਆਂ ਪਈਆਂ, ਅਲਮਾਰੀ ਵੀ ਟੁੱਟੀ ਪਈ ਥੀ। ਅਲਮਾਰੀ ਵਿੱਚ ਇੱਕ ਸੈੱਟ ਥਾ, ਪੇਟੀ 'ਚ ਭਾਂਡੇ ਥੇ ਉਹਦੇ ਚਾਂਦੀ ਦੇ, ਉਹਦੇ ਪਿੱਤਲ ਦੇ, ਅਤੇ ਉਹ ਨਹੀਂ ਥੇ। ਤਾਂ ਅਸੀਂ ਆਪਣੇ ਸਰਪੰਚ ਪੈਂਚ ਨੂੰ ਸੱਦਿਆ ਨਾਲ, ਥਾਣੇ ਪੁਲਿਸ ਨੂੰ ਰਿਪੋਰਟ ਕੀਤੀ। ਉਹ ਮੌਕੇ 'ਤੇ ਉਹ ਵੀ ਆਏ, ਉਹਨਾਂ ਨੇ ਸ਼ਾਮ ਦੇਖਿਆ ਸਭ ਕੁਛ, ਕਾਰਵਾਈ ਕੀਤੀ ਉਹਨਾਂ ਨੇ ਆਪਣੀ। ਅਤੇ ਉਹਨਾਂ ਤਾਏ ਨੂੰ ਵੀ ਫੋਨ ਕੀਤਾ, ਉਹਨਾਂ 'ਤੇ ਵੀ ਪਤਾ ਕੀਤਾ। ਤਾਂ।
ਦਾ ਪਿੰਡ ਦੇਖੋ, ਸਾਡੇ ਪਿੰਡਾਂ 'ਚ ਇਹ ਕੰਮ ਜਿਹੜਾ ਹੁਣ ਆਉਣ ਲੱਗਾ ਨਾ, ਮਾੜੀ ਗੱਲ ਹੈ।
ਮਾੜੀ ਗੱਲ, ਮਾੜੀ ਗੱਲ, ਬਹੁਤ ਮਾੜੀ ਗੱਲ।
ਪਹਿਲਾਂ ਕਿਹਾ ਪਿੰਡਾਂ 'ਚ ਲੋਕ ਬਹਿੰਦੇ ਸੀ ਬਾਹਰ, ਹੁਣ ਕੌਣ ਬਵਾ? ਹੁਣ ਕੋਈ ਨਹੀਂ, ਆਪਣੇ ਆਪਣੇ ਘਰ ਬੰਦ ਕੀਤੇ ਹੋ ਨਾ, ਇਸੇ ਕਰਕੇ ਕੋਈ ਪੁੱਛਦਾ ਨਹੀਂ। ਇਹ ਮੁੰਡੇ ਕਿਆ ਬੋਲਾ ਦੇ ਹੁਣ, ਕਹਿੰਦੇ ਸਾਨੂੰ ਫਸਾ ਦੇਣ, ਜਿਹੜੇ ਨਾਲ ਇਹਦੇ ਉਹ ਨੱਠ ਗਏ।
ਨਾਲੇ ਲੜੀਏ ਉਹ ਤਾਂ ਵੀ ਦੱਸ ਹੀ ਦੇਣਾ
ਹਾਂ, ਇਹ ਨਾ ਬੋਲਾ ਦੇ ਕੌਣ ਥੇ, ਕਹਿੰਦਾ ਸਾਨੂੰ ਪਛਾਣ ਨਹੀਂ,
ਪਛਾਣ। ਉਹ ਦੌਲਤਪੁਰ ਵੀ ਫੜੋਇਆ ਨਾ ਅੱਜ, ਉਹ 7000 ਰੁਪਏ ਸਾਡੇ ਪਿੰਡੇ ਵਾਲਿਆਂ ਨੇ ਦਿੱਤਾ ਅੱਜ।
ਦੌਲਤਪੁਰੇ। ਹਾਂ, ਬੋਲਾ ਦੇ ਅੱਜ ਪਿੰਡ, ਹਾਂ ਉਹੀ ਦੱਸਾ ਦੇ ਨਾ,
ਆਹੋ, ਚੋਰੀ ਜਿਹੜਾ ਕੀਤੀ ਆ ਬੰਤੇ ਨੂੰ 2 ਮਹੀਨਿਆਂ ਬਾਅਦ ਅੱਜ ਲਿਆ।
ਇਹ ਤੁਸੀਂ ਇੱਥੋਂ ਹੀ ਹੋ ਪ੍ਰਧਾਨ ਸਾਹਿਬ?
ਅੱਜ ਮਿਲੀ ਹੈ ਪ੍ਰਧਾਨ ਜੀ ਇਹ ਮੈਂਬਰ।
ਜਿਹੜੇ ਮੁੰਡੇ ਜਿਹੜੇ ਫੜੇ, ਕੀ ਚੱਕਰ ਸੀ, ਕਿੱਦਾਂ ਫੜੇ ਨੇ?
ਗੱਲ ਇਦਾਂ ਹੈ ਕਿ ਚੋਰੀ ਕਰਦੇ ਫੜੇ ਗਏ ਨੇ ਤੇ ਚੋਰੀ ਕਰ ਰਹੇ ਸੀਗੇ, ਇੰਜਣ ਖੋਲ ਰਹੇ ਸੀਗੇ।
ਅੱਛਾ ਜੀ। ਤੇ ਲੋਕਲ ਹੀ ਲੱਗਦੇ, ਬਾਹਰ ਦੇ ਮੁੰਡੇ ਕਿਤੇ ਦੇ?
ਇਹ ਬੰਦੇ ਲੋਕਲ ਹੀ ਸਰ।
ਲੋਕਲ ਹੀ। ਤੇ ਇੱਥੇ ਕਿੱਥੇ ਸੀਗੇ? ਇੱਥੇ ਗਊਸ਼ਾਲਾ 'ਚ?
ਇਹ ਗਊਸ਼ਾਲਾ ਸੀਗੀ, ਇਹ ਕੇਵਲ ਸ਼ਾਹ ਨੇ ਬਣਵਾਈ ਸੀਗੀ ਅਮਰੋਹ ਵਾਲੇ ਨੇ।
ਹਾਂਜੀ ਜੀ।
ਉਹ ਫਿਰ ਹੀ ਉਹਨਾਂ ਨੇ ਚੋਰੀ ਕਰ ਰਹੇ ਸੀਗੇ, ਚੋਰੀ ਕਰਕੇ ਵੇਚਣੇ। ਨਸ਼ੇੜੀ ਆਦਮੀ ਮੁੰਡੇ ਨੇ ਤਾਂ ਹੁਣ ਕਰਨਾ ਕੀ ਹੈ ਜੀ।
ਭਾਜੀ, ਕਿੰਨਾ ਤੁਹਾਡਾ ਜੀ?
ਮੇਰਾ ਨਾਮ ਸੇਵਾਦਾਸ ਹੈ ਜੀ।
ਸਰ, ਜਿਹੜੀ ਅੱਜ ਚੋਰੀ ਹੋਈ ਉਹ ਕੀ ਵਾਕਿਆ ਸੀ, ਕਿੱਦਾਂ ਹੋਈ?
ਸਰ, ਇਸ ਬਾਰੇ ਮੈਨੂੰ ਉੱਦਾਂ ਪਤਾ ਨਹੀਂ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ। ਮੈਂ ਨਾ ਦੁਕਾਨ 'ਤੇ ਕੰਮ ਕਰਦਾ ਜੀ, ਕੇਵਲ ਸ਼ਾਹ ਜੀ ਦੁਕਾਨ 'ਤੇ, ਤੇ ਇਹ ਉਹਨਾਂ ਨੇ ਨਾ ਗਊਸ਼ਾਲਾ ਬਣਾਈ ਹੋਈ ਹੈ ਤੇ ਇਹ ਜਿਹੜਾ ਇੰਜਣ ਹੈ ਤੇ ਇੱਥੇ ਮਸ਼ੀਨ ਸੀ, ਇਹ ਮੈਂ ਹੀ ਫਿੱਟ ਕਰਾਈ ਸੀ। ਤੇ ਇਹ ਥੋੜ੍ਹੇ ਦਿਨ ਪਹਿਲਾਂ ਇਹਦਾ ਚੱਕਾ ਚੁੱਕਾ ਗਾਇਬ ਹੋ ਗਿਆ ਸੀ ਤੇ ਮਸ਼ੀਨ ਮੈਂ ਇੱਥੋਂ ਲੈ ਗਿਆ ਖੋਲ੍ਹ ਕੇ, ਇਹਦਾ ਨਹੀਂ ਪਤਾ ਲੱਗਿਆ ਕੋਈ ਵੀ। ਇੰਜਣ ਜਿਹੜਾ ਇਹ ਅੱਜ ਤੁਹਾਡੇ ਸਾਹਮਣੇ ਹੀ ਹੈ ਜੀ, ਜੋ ਵੀ ਟੁੱਟਿਆ ਹੋਇਆ।
ਨਹੀਂ, ਇਹ ਤਾਂ ਪਤਾ ਕਿੱਦਾਂ ਲੱਗਿਆ ਇੱਥੇ ਚੋਰੀ ਕਰਦੇ ਪਏ ਨੇ?
ਇਹ ਇੱਥੇ ਮੁੰਡੇ ਨਾ ਸਫੇਦੇ ਲਗਾਉਂਦੇ ਪਏ ਸੀ, ਉਹਨਾਂ ਨੇ ਟੱਕ ਠੋਰ ਇੱਥੇ ਸੁਣੀ ਆ, ਆਵਾਜ਼ ਆਉਂਦੀ ਦੇਖੀ ਹੈ ਤੇ ਜਦੋਂ ਉਹ ਆ ਕੇ ਦੇਖਿਆ ਤੇ ਇਹ ਮੁੰਡੇ ਬਾਹਰ ਘੁੰਮਦੇ ਸੀ।
ਜੀ।
ਗਊਸ਼ਾਲਾ ਦਾ ਨਾ ਇਹ ਪੱਠੇ ਕੁਤਰਨ ਵਾਸਤੇ ਰੱਖਿਆ ਹੋਇਆ।
ਅੱਛਾ, ਉਹ ਆ ਪਿਆ।
ਹਾਂਜੀ, ਮਸ਼ੀਨ ਵੀ ਸੀਗੀ ਘਾਹ ਪੱਠੇ ਕੁਤਰਨ ਵਾਲੀ ਪਹਿਲਾਂ, ਉਹਦਾ ਵੀ ਚੱਕਾ ਚੁੱਕਾ ਲਾਹ ਕੇ ਲੈ ਗਏ ਉਹ।
ਨਹੀਂ, ਅੱਜ ਜਿਹੜੀ ਆਪਾਂ ਜਿਹੜੀ ਗੱਲ ਤੋਂ ਫੜੇ, ਆਪਾਂ ਸਾਰਾ ਪਿੰਡ ਇਕੱਠੇ ਹੋਏ ਆ।
ਇਹ ਸਰਪੰਚ ਸਾਹਿਬ, ਇਹ ਇਹਨਾਂ ਦੇ ਫੋਨ, ਠੀਕ ਹੈ ਨਾ? ਇਹਨਾਂ ਦੇ ਜਿਹੜੇ ਫੋਨ ਆਉਂਦੇ ਪਏ ਨੇ, ਇਹਨਾਂ ਦੀ ਸਾਰੀ ਡਿਟੇਲ ਕਢਾਣੀ ਪਹਿਲਾਂ ਪੂਰੀਆਂ। ਇਹ ਕੋਈ ਮਾਲ ਮੰਗਾ ਦਾ, ਕੋਈ ਕਿਆ ਕਰਦਾ, ਕੋਈ ਕਿਆ ਕਰਦਾ ਪਿਆ, ਇਹ ਪੁੱਛਣਾ ਇਹਨਾਂ ਨੂੰ।
ਅੱਛਾ, ਬਸ ਆਹੀ ਆ।
ਇਹ ਚਾਰ ਇਹਨਾਂ ਦੇ ਫੋਨ।
ਸਰ, ਜਿਹੜੇ ਚੋਰੀ ਬੰਦੇ ਫੜੇ ਕਿੱਥੋਂ ਸੀ, ਲੱਗਿਆ ਪੁੱਛੋ ਕੌਣ ਸੀ ਇਹ?
ਨਹੀਂ, ਹਜੇ ਕੋਈ ਕਲੀਅਰ ਨਹੀਂ ਹੈਗਾ। ਇਹਨਾਂ ਪਿੰਡ ਸਾਰਾ ਇਕੱਠਾ ਹੋਇਆ, ਇਹਨਾਂ ਦੀ ਗਊਸ਼ਾਲਾ ਹੈਗੀ ਹੈ ਇੱਧਰ, ਤੇ ਕਹਿੰਦੇ ਵੀ ਉੱਥੇ ਅੰਦਰ ਤਾਂ ਨਹੀਂ ਸੀਗੇ, ਬਾਹਰ ਬੈਠੇ ਸੀਗੇ, ਤੇ ਇਹਨਾਂ ਨੂੰ ਸ਼ੱਕ ਹੈਗਾ ਵੀ ਇੱਥੇ ਇਹ ਬੈਠੇ ਸੀਗੇ, ਵੀ ਸ਼ਾਇਦ ਕੋਈ ਸਾਡੇ ਅੰਦਰ ਚੋਰੀ। ਬਾਕੀ ਤਸਦੀਕ ਕਰਦੇ ਆ, ਤਸਦੀਕ ਕਰਕੇ ਪਤਾ।
ਸਰ, ਕਿੰਨੇ ਬੰਦੇ ਨੇ ਉੱਦਾਂ ਫੜੇ?
ਇਹ ਚਾਰ ਬੰਦੇ ਆ, ਬਾਕੀ ਦੇਖ ਲੈਂਦੇ ਇਹਨਾਂ ਨੂੰ।